ਜਿੱਥੇ ਫਾਜ਼ਿਲਕਾ POLICEਵੱਲੋਂ ਇਹ ਜੋ ਦੋ ਚੋਰ ਫੜ ਕੇ ਮੋਟਰਸਾਈਕਲ ਚੋਰ ਗਰੋਹ ਫੜਨ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ 15 ਮੋਟਰਸਾਈਕਲ ਫੜੇ ਹਨ ਤੇ 15 ਹੋਰ ਫੜੇ ਜਾਣ ਦੀ ਉਮੀਦ ਹੈ, ਉੱਥੇ ਹੀ ਚੋਰਾਂ ਵੱਲੋਂ ਲਗਾਤਾਰ ਆਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਵੀ ਜਾ ਰਿਹਾ ਹੈ। ਇਸ ਤੋਂ ਬਾਅਦ ਹੁਣੇ ਥੋੜ੍ਹੀ ਦੇਰ ਪਹਿਲਾਂ ਫਾਜ਼ਿਲਕਾ ਫਲਾਈਓਵਰ ਦੇ ਨੇੜੇ ਬਣੇ ਰਤਨ ਨਗਰ ਦੇ ਬਾਹਰ ਬਿੱਟੂ ਭਾਰਤੀ ਦੇ ਕੋਠੀ ਜੋ ਤੁਸੀਂ ਵੇਖ ਰਹੇ ਹੋ ਬਣ ਰਹੀ ਹੈ। ਇਹ ਕੋਠੀ ਬਣ ਰਹੀ ਹੈ ਰਤਨ ਨਗਰ ਫਾਜ਼ਿਲਕਾ ਫਲਾਈਓਵਰ ਦੇ ਨਾਲ ਬਿਲਕੁਲ ਲੱਗਦੀ ਗਲੀ ਵਿੱਚ ਕੋਠੀ ਬਣ ਰਹੀ ਹੈ ਤੇ ਗਲੀ ਦੋਨਾਂ ਪਾਸੋਂ ਚੱਲਦੀ ਹੈ ਅਤੇ ਲਾਈਟਾਂ ਦਾ ਵੀ ਪੂਰਾ ਪ੍ਰਬੰਧ ਹੈ। ਤੁਸੀਂ ਵੇਖੋ ਵੀ ਕੋਠੀ ਦੇ ਇੱਕ ਪਾਸੇ ਗਲੀ ਚੱਲਦੀ ਹੈ, ਲਾਈਟਾਂ ਲੱਗੀਆਂ ਹਨ ਤੇ ਦੂਸਰੇ ਪਾਸੇ ਵਿਖਾਉਣ ਦਾ ਮਤਲਬ ਇਹ ਹੈ ਵੀ ਇੱਥੇ ਵੀ ਗਲੀ ਚੱਲਦੀ ਹੈ ਤੇ ਲਾਈਟਾਂ ਪੂਰੀਆਂ ਲੱਗੀਆਂ ਹੋਈਆਂ ਹਨ। ਇੱਥੇ ਕੋਠੀ ਦੇ ਬਾਹਰ ਖੜਾ ਮੋਟਰਸਾਈਕਲ ਚੋਰਾਂ ਵੱਲੋਂ ਚੱਕ ਲਿਆ ਗਿਆ ਹੈ ਅਤੇ ਪੁਲਿਸ ਨੂੰ ਲਗਾਤਾਰ ਫਿਰ ਸਲਾਮੀ ਦਿੱਤੀ ਗਈ ਹੈ। ਪੁਲਿਸ ਜਿੱਥੇ ਆਦੀ ਕੜੀ ਕਾਰਵਾਈ ਕਰ ਰਹੀ ਹੈ, ਚੋਰਾਂ ਨੂੰ ਫੜਨ ਵਿੱਚ ਸਫਲਤਾ ਵੀ ਹਾਸਲ ਕਰ ਰਹੀ ਹੈ ਅਤੇ ਚੋਰ ਗਿਰੋਹ ਦਾ ਭਾਂਡਾ ਵੀ ਫੋੜ ਰਹੀ ਹੈ ਅਤੇ ਮੋਟਰਸਾਈਕਲ ਚੋਰੀ ਦੇ ਫੜੇ ਵੀ ਜਾ ਰਹੇ ਹਨ, ਪਰ ਫਿਰ ਵੀ ਚੋਰਾਂ ਵੱਲੋਂ ਲਗਾਤਾਰ ਬੇਖੌਫ ਹੋ ਕੇ ਚੋਰੀਆਂ ਕੀਤੀਆਂ ਜਾ ਰਹੀਆਂ ਹਨ। ਅਤੇ ਇਹ ਉਹ ਕੋਠੀ ਹੈ ਜਿੱਥੋਂ ਥੋੜ੍ਹੀ ਦੇਰ ਪਹਿਲਾਂ ਮੋਟਰਸਾਈਕਲ ਚੱਕਿਆ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਲਕ ਨੇ ਕੀ ਕੁਝ ਕਿਹਾ ਅਤੇ ਕੀ ਮੰਗ ਕੀਤੀ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕੀ ਨਾਮ ਹੈ ਤੁਹਾਡਾ ਜੀ?
ਆਰਵ ਭਾਰਤੀ।
ਕਿੱਥੇ ਰਹਿੰਦੇ ਹੋ?
ਰਤਨ ਨਗਰ ਫਾਜ਼ਿਲਕਾ।
ਕਿੱਥੇ ਰਹਿੰਦੇ ਹੋ?
ਰਤਨ ਨਗਰ ਫਾਜ਼ਿਲਕਾ।
ਕੀ ਹੋਇਆ ਅੱਜ ਜੀ?
ਬਸ ਆਇਆ ਸੀ ਬਾਜ਼ਾਰੋਂ ਤੇ ਬਾਈਕ ਲਗਾਇਆ ਸੀ ਤੇ ਚੱਕਿਆ ਗਿਆ ਉਸ ਤੋਂ ਥੋੜੀ ਦੇਰ ਬਾਅਦ।
ਇਹ ਕਿਹੜਾ ਬਾਈਕ ਸੀ?
ਸਿਟੀ ਡੀਲਕਸ ਸੀਗਾ।
ਨੰਬਰ ਕੀ ਸੀ?
45 PYL 4507।
ਕਿੱਥੇ ਲਗਾਇਆ ਸੀ?
ਇੱਥੇ ਹੀ ਲਗਾਇਆ ਸੀ।
ਕਿੰਨੇ ਕੁ ਵਜੇ ਦੀ ਘਟਨਾ ਜੀ?
6 ਤੋਂ 7 ਦੇ ਵਿੱਚ ਵਿੱਚ।
ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ, ਦੇ ਕੇ ਆਏ।
ਤੇ ਕੀ ਕਹਿਣਾ ਪੁਲਿਸ ਵਾਲਿਆਂ ਦਾ?
ਉਹ ਕਹਿੰਦੇ ਕਰਾਂਗੇ ਹੱਲ ਕੋਈ।
ਕਿਹੜਾ ਮਾਡਲ ਸੀ ਬਾਈਕ?
ਮਾਡਲ ਮੈਨੂੰ ਨਹੀਂ ਪਤਾ, 2014 ਕਿ 15 ਮਾਡਲ ਸੀਗਾ।
2015 ਜਾਂ 17 ਮਾਡਲ।
ਹਾਂਜੀ।
ਯਕੀਨ ਹੈ ਪੁਲਿਸ ਲੱਭ ਦੇਗੀ ਮੋਟਰਸਾਈਕਲ?
ਹਾਂਜੀ।
ਤੁਹਾਡਾ ਪਹਿਲਾਂ ਚੱਕਿਆ ਗਿਆ ਸੀ ਮੋਟਰਸਾਈਕਲ?
ਹਾਂਜੀ, ਚੱਕਿਆ।
ਉਹ ਮਿਲ ਗਿਆ ਸੀ?
ਹਾਂਜੀ, ਚੱਕਿਆ ਗਿਆ।
ਹੁਣ ਫਿਰ ਚੱਕਿਆ ਗਿਆ?
ਹਾਂਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।